ਅਕਾਲੀ ਦਲ ਵਿੱਚ ਹੋਈ ਬਗਾਵਤ ਤੇ ਪਾਰਟੀ ਦੀਆਂ ਮੀਟਿੰਗਾਂ ਵਿੱਚੋਂ ਗੈਰ ਹਾਜ਼ਰੀ ਨੂੰ ਲੈ ਕੇ ਸਾਬਕਾ ਮੰਤਰੀ ਵਿਕਰਮ ਮਜੀਠੀਆ ਦਾ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮਜੀਠੀਆ ਨੇ ਆਖਿਆ ਕਿ ਉਹ ਮੌਕਾ ਪ੍ਰਸਤੀ ਜਾਂ ਦਲ ਬਦਲੂ ਵਿਧਰਾ ਵਿੱਚੋਂ ਨਹੀਂ ਸਗੋਂ ਪਾਰਟੀ ਦੇ ਭਵਦਾਦ ਵਰਕਰ ਹਨ। ਉਹਨਾਂ ਕਹੇ ਕਿ ਡਰਾਮੇਬਾਜ਼ੀ ਛੱਡ ਕੇ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ ਹੈ। ਮਜੀਠੀਆ ਨੇ ਕਿਹਾ ਕਿ ਸ਼੍ਰੋਮਣੀ ਕਾਜਦਲ ਪੰਜਾਬ ਦੀ ਖੇਤਰੀ ਪਾਰਟੀ ਹੈ। ਜੀਵੇਂ ਹੋਰ ਸੂਬਿਆਂ ਦੀਆਂ ਖੇਤਰੀ ਪਾਰਟੀਆਂ ਤਗੜੀਆਂ ਹੋ ਰਹੀਆਂ ਹਨ ਉਸੇ ਤਰ੍ਹਾਂ ਸਾਨੂੰ ਵੀ ਪਾਰਟੀ ਲਈ ਕੰਮ ਕਰਨਾ ਪਵੇਗਾ ਕੱਲ੍ਹ ਦੇ ਵਿੱਚ ਦੋ ਧੜੇ ਸੰਬੰਧੀ ਪੁੱਛੇਗੇ ਸਵਾਲ ਤੇ ਹੋਣਾ ਕਿ ਹੈ ਕਿ ਪਾਰਟੀ ਵਿੱਚ ਦੋ ਧੜੇ ਰਹੀ ਹਨ 80 90% ਇਕੱਦਰਲੇ ਇਕੱਠਾ ਹੈ ਜਿਹੜੇ ਵਿਰੋਧੀ ਜਿਹੜੇ ਵਿਰੋਧ ਕਰ ਰਹੇ ਹਨ ਉਹ ਵੀ ਸਾਡੇ ਨਾਲ ਹਨ ਮੈਂ ਮੌਕਾ ਪ੍ਰਸਤ ਲੀਡਰਾਂ ਤੋਂ ਜਾਂ ਦਲ ਬਦਲੂ ਲੀਡਰਾਂ ਤੋਂ ਨਹੀਂ ਆ ਮੈਂ ਤਾਂ ਸਭ ਨੂੰ ਬੇਨਤੀ ਕਰੂੰਗਾ ਕਿ ਭਾਈ ਇਹ ਡਰਾਮੇ ਛੱਡੋ ਸਭ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰਨ ਲਈ ਰਲ ਮਿਲ ਕੇ ਜ਼ੋਰ ਪਾਓ ਵਿਰੋਧੀਆਂ ਦੇ ਇਸ਼ਾਰੇ ਤੇ ਕੰਮ ਕਰਨਾ ਜਾਨੀ ਹਰਪ੍ਰੀਤ ਸਿੰਘ ਨੇ ਇਹੋ ਗੱਲ ਕਹੀ ਹੈ ਕਿ ਦੋ 파ੜ ਜਿਹੜਾ ਉਹ ਗਲਤ ਗੱਲ ਹੈ ਅਕਾਲੀ ਦਲ ਨੂੰ ਕੱਟਿਆ ਨਹੀਂ ਦੋ 파ੜ ਨਹੀਂ ਆ ਜੀ ਅਕਾਲੀ ਦਲ 80% 90% ਇਕੱਠਾ ਜਿਹੜੇ ਕੁਝ ਜੀ ਨੇ ਚਲੋ ਬਗਾਨੇ ਨਹੀਂ ਮੈਂ ਕਹੂੰਗਾ ਅਸੀਂ ਇਕੱਠਿਆਂ ਨੇ ਕੰਮ ਕੀਤਾ ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਨਾ ਬਣੋ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਮਿਲ ਬੈਠ ਕੇ ਪਾਰਟੀ ਨੂੰ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਰੱਖੀਏ ਜਿਵੇਂ ਦੇਸ਼ ਦੀਆਂ ਖੇਤਰੀ ਪਾਰਟੀਆਂ ਹੋਰ ਸੂਬਿਆਂ 'ਚ ਤਗੜੇ ਹੋ ਰਹੀਆਂ ਸਾਨੂੰ ਇੱਥੇ ਵੀ ਰਲ ਮਿਲ ਕੇ ਕੰਮ ਕਰਨ ਦੀ ਲੋੜ ਹੈ ਸਾਡਾ ਅੰਦੋਲਨ ਦੇ ਸਾਧਨ ਤੋਂ ਲਗਾਤਾਰ ਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਨਹੀਂ ਦੇਖੋ ਕਈ ਕਾਰਨ ਬਣੇ ਆ ਜੀ ਕਿਸਾਨੀ ਮੁੱਦਾ ਵੀ ਹੈ ਔਰ ਇਸ ਗੱਲ ਤੇ ਕਈ ਪਾਰਟੀਆਂ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਨੇ ਔਰ ਤੁਸੀਂ ਮੈਨੂੰ ਤੋਂ ਵੱਧ ਜਾਣਦੇ ਹੋ ਉਹ ਆਪਦੀਆਂ ਸਾਜਸ਼ਾ ਲੁੰਬੜਚਾਲਾਂ ਚੱਲ ਰਹੀਆਂ ਨੇ ਕਿ ਇਹ ਮੁੱਦਾ ਕਮਜ਼ੋਰ ਪਵੇ ਔਰ ਉਸ ਮੁੱਦੇ ਨੂੰ ਕਮਜ਼ੋਰ ਕਰਨ ਲਈ ਕੋਸ਼ਿਸ਼ ਸਾਚੇchan ਰਚੀਆਂ ਜਾ ਰਹੀਆਂ ਉਹ ਸਾਜ਼ਿਸ਼ ਦਾ ਇਸ਼ਾਰਾ ਮੈਂ ਸਮਝਦਾ ਨਾ ਲੋਕ ਬਣਨ ਸਿਆਣੇ ਰਹਿਣ ਸੁਜਵਾਨ ਰਹਿਣ ਵਾਰਸ ਪੰਜਾਬ ਦੇ ਮੁਖੀ ਅਤੇ ਪੰਜਾਬ ਦੀ ਕਡੂਰਸਾ ਲੋਕ ਸਭਾ ਸੀਟ ਤੋਂ ਚੋਣ ਜਿੱਤਣ ਵਾਲੇ ਅਮਰਪਾਲ ਸਿੰਘ ਜਲਦੀ ਹੀ ਸੰਸਦ ਮੈਂਬਰ ਵਜੋਂ ਸੌਹ ਚੁੱਕਣ ਜਾ ਰਹੇ ਹਨ ਅਮਰਪਾਲ ਨੂੰ 4 ਦਿਨਾਂ ਦੀ ਪੈਰੋਲ ਦਿੱਤੀ ਗਈ ਹੈ ਇਸ ਦੌਰਾਨ ਅਮਰਪਾਲ ਸਿੰਘ 5 ਜੁਲਾਈ ਨੂੰ ਸੰਸਦ ਮੈਂਬਰ ਵਜੋਂ ਸੌਹ ਚੁੱਕ ਸਕਦੇ ਹਨ ਅਮਰਪਾਲ ਸਿੰਘ ਨੂੰ ਕੋਈ ਸ਼ਰਤਾਂ ਦੇ ਆਧਾਰ ਤੇ ਪੈਰੋਲ ਦਿੱਤੀ ਗਈ ਹੈ ਸ਼ਰਤਾਂ ਮੁਤਾਬਿਕ ਅਮਰਪਾਲ ਸਿੰਘ ਨੂੰ ਪੈਰੋਲ ਦੌਰਾਨ ਦਿੱਲੀ ਰਹਿਣਾ ਪਵੇਗਾ ਉਹਨਾਂ ਦਾ ਯਾਤਰੀ ਸਟਾਪਰ ਵੀ ਦਿੱਲੀ ਵਿੱਚ ਹੀ ਹੋਵੇਗਾ ਇਸ ਦੌਰਾਨ ਉਹ ਰਹੀਆ ਸਥਿਤ ਆਪਣੇ ਘਰ ਨਹੀਂ ਜਾ ਸਕਦੇ ਤੇ ਨਾ ਹੀ ਆਪਣੇ ਲੋਕ ਸੰਭਾਲ ਕੇ ਤੇ ਨਾ ਹੀ ਪੰਜਾਬ ਜਾ ਸਕਦੇ ਹਨ ਪੈਰੋਲ ਦੌਰਾਨ ਅਮਰਿਤਪਾਲ ਸਿੰਘ ਨੂੰ ਸੁਰੱਖਿਆ ਘੇਰੇ ਵਿੱਚ ਰਹਿਣਾ ਪਵੇਗਾ ਇਥੋਂ ਤਾਂਕਿ ਅਮਰਿਤਪਾਲ ਨੂੰ ਹਵਾਈ ਸੜਕਾਂ ਜਾਂ ਰੇਲ ਰਾਹੀਂ ਦਿੱਲੀ ਲਿਆਂਦਾ ਜਾਵੇਗਾ ਇਹ ਵੀ ਗੁਪਤ ਰੱਖਿਆ ਗਿਆ ਹੈ ਪੁਲਿਸ ਪ੍ਰਸ਼ਾਸਨ ਤੈਅ ਕਰੇਗਾ ਕਿ ਉਹਨਾਂ ਨੂੰ ਦਿੱਲੀ ਕਿਵੇਂ ਲਿਆਂਦਾ ਜਾਵੇ ਅਮਰਿਤਪਾਲ ਨੂੰ ਪੈਰੋਲ ਮਿਲਣ ਦੀ ਸੂਚਨਾ ਮਿਲਣ ਤੋਂ ਬਾਅਦ ਪਰਿਵਾਰ ਵੱਲੋਂ ਵੀ ਪ੍ਰਕਿਰਿਆ ਸਾਹਮਣੇ ਆਈ ਹੈ। ਉਹਨਾਂ ਦੇ ਪਿਤਾ ਤਰਸੇਮ ਸਿੰਘ ਅਤੇ ਮਾਤਾ ਬਲਵਿੰਦਰ ਕੌਰ ਨੇ ਅਮਰਿਤਪਾਲ ਨੂੰ ਪੰਜਾਬ ਲਿਆਉਣ ਦੀ ਇਜਾਜ਼ਤ ਤੀਨ ਦੀ ਮੰਗ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਮਰਿਤਪਾਲ ਨੂੰ ਪੰਜਾਬ ਲਿਆਂਦਾ ਜਾਵੇ ਤਾਂ ਜੋ ਉਹ ਖਡੂਰ ਸਾਹਿਬ ਲੋਕ ਸਭਾ ਸੀਪ ਦੇ ਵੋਟਰਾਂ ਦਾ ਧੰਨਵਾਦ ਕਰ ਸਕਣ ਅਤੇ ਉਹਨਾਂ ਦੀਆਂ ਸਮੱਸਿਆਵਾਂ ਸੁਣ ਸਕਣ। ਭਾਰਤੀ ਕ੍ਰਿਕਟ ਟੀਮ T20 ਵਿਸ਼ੇਪ ਕੱਪ ਜਿੱਤ ਕੇ ਸਵੇਰੇ ਵਿਸ਼ੇਸ਼ ਜਹਾਜ਼ ਰਾਹੀਂ ਦਿੱਲੀ ਪਹੁੰਚੀ। ਪ੍ਰਸ਼ੰਸਕਾਂ ਨੇ ਹਲਕੇ ਮੀਂਹ ਦਰਮਿਆਨ ਹੀ ਹਵਾਈ ਅੱਡੇ ਤੇ ਖਿਡਾਰੀਆਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਅਤੇ ਇਸ ਦੌਰਾਨ ਭਾਰਤੀ ਟੀਮ ਦੇ ਖਿਡਾਰੀਆਂ ਤੇ ਹੋਸਟ ਸਟਾਫ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਉਨ੍ਹਾਂ ਦੀ ਰਿਹਸ਼ਤੇ ਮੁਲਾਕਾਤ ਕੀਤੀ ਟੀ-20 ਵਿਸ਼ੇਬ ਕੱਪ ਜੇਤੂ ਟੀਮ ਨੂੰ ਜੀ ਆਇਆਂ ਕਹਿਣ ਲਈ ਪ੍ਰਧਾਨ ਮੰਤਰੀ ਦੀ ਅਧਿਕਾਰਤ ਰਿਹਸ਼ਤੇ ਰੈੱਡ ਕਾਰਪਟ ਵਿਛਾਇਆ ਗਿਆ ਟੀਮ ਇੰਡੀਆ ਨੇ ਪੀਐਮ ਮੋਦੀ ਨਾਲ ਬ੍ਰੇਕਫਾਸਟ ਵੀ ਕੀਤਾ ਚੇਤੇ ਰਹੇ ਕਿ ਭਾਰਤੀ ਕ੍ਰਿਕਟ ਟੀਮ ਨੇ ਲੰਗੇ ਸਨਿਚਰਵਾਰ ਨੂੰ ਟੀ-20 ਵਿਸ਼ੇਬ ਕੱਪ ਦੇ ਫਾਈਨਲ ਵਿੱਚ ਦੱਖਣੀ ਅਫਰੀਕਾ ਨੂੰ ਸੱਤ ਦੌੜਾਂ ਨ ਹਰਾ ਕੇ ਕਿਤਾਬੀ ਜਿੱਤ ਦਰਜ ਕੀਤੀ ਸੀ ਮੁੱਖ ਮੰਤਰੀ ਭਗਵੰਤ ਮਾਨੀ ਚਣੌਤੀ ਨੂੰ ਸਵਾਰ ਕਰਦੇ ਹੋ ਕਿ ਸਾਫ ਕਾਬਾ ਵਿਧਾਇਕ ਤੇ ਜਲੰਧਰ ਪੱਛਮੀ ਜਿਮਨੀ ਜ਼ੋਨ ਚ ਭਾਜਪਾ ਦੇ ਉਮੀਦਵਾਰ ਸ਼ੀਤਲ ਅਗਰ왈 ਜਗਜੀਵਨ ਰਾਮ ਚੌਂਕ ਪਹੁੰਚ ਗਏ ਉਹਨਾਂ ਸਟੇਜ ਉੱਤੇ ਆਪਣੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਕੁਰਸੀ ਰੱਖ ਦਿੱਤੀ ਦੱਸਦੇ ਕਿ ਸ਼ੀਤਲ ਅਗਰ왈 ਨੇ 5 ਜੂਨ ਨੂੰ ਆਮ ਆਦਮੀ ਪਾਰਟੀ ਤੇ ਪ੍ਰਿਸ਼ਟਾਚਾਰ ਦੀ ਪੋਲ ਖੋਲਣ ਦਾ ਦਾਅਵਾ ਕੀਤਾ ਸੀ ਪਰ ਸੀਐਮ ਭਗਵੰਤ ਮਾਨ ਨੇ ਚਣੌਤੀ ਦਿੱਤੀ ਸੀ ਕਿ ਪੰਜ ਜੂਨ ਦੀ ਉਡੀਕ ਨਹੀਂ ਕਰਨੀ ਚਾਹੀਦੀ ਉਹਨੇ ਖਲਾਸੇ ਕਰੋ ਇਸ ਮਗਰੋਂ ਹੀਤਲ ਅਗਰਾਲ ਜਗਜੀਵਨ ਰਾਮ ਚੌਂਗ ਪਹੁੰਚ ਗਏ ਸ਼ੀਤਲ ਅਗਰਾਲ ਨੇ ਐਲਾਨ ਕੀਤਾ ਹੈ ਕਿ ਉਹ ਜਗਜੀਵਨ ਰਾਮ ਚੌਂਗ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਇੰਤਜ਼ਾਰ ਕਰ ਰਹੇ ਹਨ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਚੌਂਗ ਵਿੱਚ ਆ ਕੇ ਭ੍ਰਿਸ਼ਟਾਚਾਰ ਦੇ ਸਬੂਤ ਲੈਣ ਦਾ ਵੀ ਸਰਦਾਰ ਦਿੱਤਾ ਸੀ ਕਿਸੇ ਨੇ ਕਰ ਨਹੀਂ ਜਾਣਾ ਇਹ ਲੋਕ ਮੈਨੂੰ ਚੋਰ ਸਮਝਣੇ ਜਾਂਦੇ ਆ ਇਹ ਲੋਕ ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ ਕੋਈ ਚੱਕਾ ਕਹਿ ਰਿਹਾ ਕੋਈ ਦਲਬਦ ਨੂੰ ਕਹਿ ਰਿਹਾ ਮੈਂ ਆਪਣੀ ਤੀਅਰ ਕਰਕੇ ਲੈ ਕੇ ਆਇਆ ਮੈਂ ਅੱਜ ਉਹ ਸੱਚੇ ਬਾਦਸ਼ਾਹ ਦੇ ਗਿਰਦਾਸ ਕਰਨ ਜਾ ਰਿਹਾ ਆਪਣੀ ਤੀਅਰ ਨਾਲ ਕਿ ਜੇ ਮੈਂ ਕਦੀ ਕਿਸੇ ਗਲਤ ਕੰਮ ਦੀ ਕਮਾਈ ਕਾਦੀ ਹੋਵੇ ਕਦੀ ਮੈਂ ਕਿਸੇ ਗਲਤ ਕੰਮ ਕਰਨ ਲਈ ਕਿਸੇ ਨੂੰ ਸ਼ੈਂਟਰ ਦਿੱਤਾ ਹੋਵੇ ਕਦੀ ਮੈਂ ਕਿਸੇ ਬੰਦੇ ਦੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ ਮੇਰਾ ਕੱਕਣਾ ਰਵੇ ਮੇਰਾ ਕੱਕਣਾ ਰਵੇ ਜਿਹੜੇ ਲੋਕ ਅੱਜ ਮੇਰੀ ਧੀ ਨੂੰ ਮੇਰੇ ਬੱਚਿਆਂ ਨੂੰ ਬੰਦ ਰਿਹਾ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਰਾਜ ਕਰਦਾ ਕੀ ਇਹ ਫੈਸਲਾ ਤੇਰੀ ਇੱਜ਼ਤ ਦੇ ਵਿੱਚ ਹੈ ਤੇ ਉਹਨੇ ਦਾ ਵੀ ਕੱਕਣਾ ਰਵੇ ਜਿਹੜੇ ਅੱਜ ਮੇਰੇ ਬੱਚਿਆਂ ਦੀ ਬੋਲੀ ਲਗਾ ਰਿਹਾ ਮੇਰੇ ਬੱਚਿਆਂ ਦੇ ਉੱਤੇ ਇਲਜ਼ਾਮ ਲਗਾ ਰਿਹਾ ਕਿਉਂਕਿ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਮਾਨ ਸਾਹਿਬ ਤੁਸੀਂ ਵੀ ਅਜੇ ਇੱਕ 3 ਮਹੀਨੇ ਦੀ ਦੇ ਬਾਪ ਹੋ ਤੁਹਾਡੀ ਧੀ ਵੀ ਕੱਲ ਨੂੰ ਵੱਡੀ ਹੋਏਗੀ ਤੁਹਾਡੀ ਧੀ ਕੀ ਕਹੇਗੀ ਕਿ ਮੇਰੇ ਬਾਪ ਨੂੰ ਪੰਜਾਬ ਦੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ ਕੀ ਗੱਲ ਮੇਰਾ ਬਾਪ ਪੰਜਾਬ ਦੀ ਧੀਆਂ ਨਾਲ ਫੈਸਲਾ ਨਹੀਂ ਕਰ ਪਾਇਆ ਪੰਜਾਬ ਦੇ ਲੋਕਾਂ ਦਾ ਖੜਾ ਨਹੀਂ ਹੋ ਆ ਪਾਇਆ ਪੰਜਾਬ ਦੇ ਚੋਰਾਂ ਦੇ ਹੱਕ ਦੇ ਵਿੱਚ ਸਰਕਾਰ ਚਲਾਈ ਏ ਤੁਸੀਂ ਜੈਂਚਲ ਕਰੋਗੇ ਕਿ ਅੱਜ ਇੱਕ ਧੀ ਦਾ ਬਾਪ ਤੁਹਾਡੇ ਕੋਲ ਚੋਲੀ ਅੜ ਕੇ ਖੜਾ ਹੈ ਇਸ ਕਰਕੇ ਕਿ ਇਹ ਜਿਹੜੇ ਡਾਕੂ ਐਮਐਲਏ ਜਿਹੜੇ ਡਾਕੂ ਤੁਹਾਡੇ ਐਡਵਾਈਜ਼ਰ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਦੇਓ ਤੇ ਇਸ ਪੰਜਾਬ ਨੂੰ ਸਾਫ਼ ਦੇ ਦਿਓ ਜੇ ਬੰਦਾ ਐਮਐਲਏ ਬਣ ਗਿਆ ਹੁਣ ਵੀ ਐਮਐਲਏ ਬਣਨ ਵਾਸਤੇ ਖੜਾ ਹੈ ਫੇਰ ਕੀ ਫਰਕ ਪੈ ਜੂਗਾ ਇਹਦਾ ਮਤਲਬ ਹੈ ਇਧਰੋਂ ਪੈਸੇ ਨਹੀਂ ਬਣਦੇ ਸੀ ਉਧਰੋਂ ਬਣਾਉਣਾ ਚਾਹੁੰਦਾ ਹੁਣ ਵੀ ਤਾਂ ਐਮਐਲਏ ਖੜਾ ਹੈ ਹੁਣ ਕਹਿੰਦਾ ਮੈਨੂੰ ਇੱਧਰਲੇ ਪਾਸਿਓਂ ਵੋਟਾਂ ਪਾਓ ਕਿਉਂ ਪਾਈਏ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਇਹ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝਿਆ ਇਹਨਾਂ ਨੇ ਕਦੇ ਇੱਧਰ ਨੂੰ ਹੱਕ ਲੋ ਕਦੇ ਇੱਧਰ ਨੂੰ ਹੱਕ ਲੋ ਹੱਦਾ ਯਾਰ ਐਸੇ ਕੰਮ ਵਾਸਤੇ ਅਸੀਂ ਆਏ ਜੇ ਕਿ ਯਾਰ ਇਹਨਾਂ ਨੂੰ ਬਾਹਰ ਕੱਢੋ ਫੇਰ ਸਾਡੇ 'ਚ ਵੀ ਆ ਗਏ ਸੀ ਇਹਨਾਂ ਨੂੰ ਬਾਹਰ ਕੱਢੋ ਯਾਰ ਸਰਦਾਰ ਭਗਤ ਸਿੰਘ ਮਰਜ਼ੀਬਾਦ ਜਿੰਦਾਬਾਦ ਸਰਦਾਰ ਭਗਤ ਸਿੰਘ ਜਿੰਦਾਬਾਦ ਜਦੋਂ ਕੋਈ ਆਉਦਾ ਵਾਦਾ ਹੋਵੇ ਜਾਂ ਮੈਨੂੰ ਇਹ ਦੱਸ ਦੋ ਅੱਜ ਹੁਣ ਫਿਰ ਐਮਐਲ ਖੜਾ ਹੁਣ ਮੈਂ ਉਧਰੋਂ ਖੜਾ ਜੀ ਕਿਉਂ ਬਈ ਹੁਣ ਮੈਨੂੰ ਉਧਰੋਂ ਵੋਟਾਂ ਪੋ ਕਿਉਂ ਬਈ ਜਦੋਂ ਤੂੰ ਇਧਰੋਂ ਬਣਤਾ ਗਿਆ ਸੀਗਾ ਫਿਰ ਜੇ ਸੇਵਾ ਹੀ ਕਰਨੀ ਸੀ ਤਾਂ ਇਧਰੋਂ ਕਰ ਲੈਂਦਾ ਉਧਰੋਂ ਦੂਜੀ ਸੇਵਾ ਨਹੀਂ ਹੁੰਦੀ ਨਾ ਆ ਬੰਦਾ ਸੋ ਇਹਨਾਂ ਨੂੰ ਵੇਲੇ ਕਰੋ ਇਹ ਦੋ ਨੇ ਸ਼ਾਨਦਾਰ ਪੰਜਾਬੀ ਸ਼ਾਨ ਇਹ ਦੋ ਨੇ ਰਿਕੂ ਹੈ ਸ਼ੀਤਲ ਦੋਨਾਂ ਦੇ ਆਪਸ ਆਏ ਸੀ ਠੀਕ ਹੈ ਜਦੋਂ ਰਿੰਕੂ ਨੂੰ ਟਿਕਟ ਦੇਣ ਲੱਗੇ ਸ਼ੀਤਲ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾऊं ਅਸੀਂ ਕਹ ਨਕਲੀ ਤਾਂ ਨਹੀਂ ਹੈਗੀ ਖਾ ਲਾ ਕਾਹ ਪੁੱਛੋ ਇਹਨੂੰ ਆ ਮੀਡੀਆ ਨੂੰ ਕਾਹ ਕਾਹ ਕਹਾਣੀ ਸੀ ਜਿਹਦੇ ਟਿਕਟ ਅਨਾਉਂਸ ਕਰਨ ਆਏ ਸੀ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾऊं ਜੇ ਰਿੰਕੂ ਨੂੰ ਟਿਕਟ ਦੇਦੀ ਅਸੀਂ ਕਾ ਪਾਰਟੀ ਦਾ ਡਿਸੀਜਨ ਹੈ ਤੂੰ ਖਾ ਲਾ ਤੂੰ ਤਾਂ ਐਮਐਲਏ ਤਾਂ ਕੀ ਲੈਣਾ ਤੇ ਜਦੋਂ ਰਿੰਕੂ ਨੇ ਕਿਹਾ ਹੁਣ ਰਿੰਕੂ ਨਾ ਮੋਟਰਸਾਈਕਲ ਤੇ ਬੈਠਾ ਜਾਂਦਾ ਸੀ ਉਹ ਜ਼ਹਿਰ ਦੀ ਗੋਲੀ ਪਤਾ ਨਹੀਂ ਕਿੱਥੇ ਗਈ ਮੈਥੋਂ ਬਾਹਲੇ ਪੇਟ ਨਾ ਖਲਾਓ ਤਾਂ ਚੰਗਈਏ ਸਾਰੇ ਕੁਝ ਮੇਰੇ ਕੋਲੇ ਸ਼ਿਕਾਇਤਾਂ ਆਉਂਦੀਆਂ ਮੈਂ ਰਿੰਕੂ ਨੂੰ ਕਹਿੰਦਾ ਇਹਨੂੰ ਕਹਿੰਦਾ ਓਏ ਸ਼ੀਤ ਓਏ ਓਏ ਸੁਧਰ ਜਾ ਓਏ ਤੇਰੀਆਂ ਸ਼ਿਕਾਇਤਾਂ ਆਈ ਜਾਂਦੀਆਂ ਓਏ ਸੁਧਰ ਜਾ ਓਏ ਨਾ ਕਰ ਕਹਿੰਦਾ ਤੁਹਾਨੂੰ ਤਾਂ ਪਤਾ ਹੀ ਨਹੀਂ ਰਾਜਨੀਤੀ ਦਾ ਮੈਂ ਕਿਹਾ ਚੱਲ ਫਿਰ ਤੂੰ ਕਰ ਲੈ ਜਿਹੜੀ ਕਰਨੀ ਹੈ ਜੇ ਮੈਂ ਮੈਨੂੰ ਇੱਥੇ ਵੋਟਾਂ 'ਚ ਹਾਰਨ ਦਾ ਡਰ ਹੁੰਦਾ ਮੈਂ ਤਾਂ ਅਸਤੀਫਾ ਸੈਪਟ ਕਿਉਂ ਕਰ ਦੇਈਂ ਬੰਦ ਹੱਸੋ ਇਹਦਾ ਅਸਤੀਫਾ ਦੇ ਕੇ ਵੀ ਮੁੱਕਰ ਗਿਆ ਸੀ ਕਹਿੰਦਾ ਹੁਣ ਮੇਰਾ ਮਨ ਬਦਲ ਗਿਆ ਮੈਂ ਸੇਵਾ ਕਰੂੰਗਾ ਅਸੀਂ ਕਹਾਂ ਹੁਣ ਮਨ ਬਦਲ ਗਿਆ ਨਹੀਂ ਹੁਣ ਮਾਨ ਬਦਲ ਗਿਆ ਕਮਾਲ ਹੈ ਯਾਰ ਕਦੇ ਕਦੇ ਮੈਂ ਅਸਤੀਫਾ ਦੇਤਾ ਕਦੇ ਮੈਂ ਅਸਤੀਫਾ ਦਿੱਤਾ ਨਹੀਂ ਕਦੇ ਮੇਰਾ ਅਸਤੀਫਾ ਮੋੜ ਤੋ ਹੁਣ ਮੇਰਾ ਅਸਤੀਫਾ ਲੈ ਲਓ ਲੋਕਾਂ ਨੂੰ ਕੀ ਸਮਝਿਆ ਯਾਰ ਤੁਸੀਂ ਮੈਂ ਤਾਂ ਕਹਿੰਦਾ ਜੁਰਮਾਨਾ ਲੱਗਣਾ ਚਾਹੀਦਾ ਸਾਰਾ ਖਰਚਾ ਉਹ ਤੋਂ ਲੈਣਾ ਚਾਹੀਦਾ ਆ ਵੋਟਾਂ ਦਾ ਵੀ ਤੈਨੂੰ 5 ਸਾਲ ਵਾਸਤੇ ਚੁਣਿਆ ਤੂੰ ਸੇਵਾ ਕਰ ਜਾਂ ਤਾਂ ਇਹ ਹੋਵੇ ਨਾ ਹੁਣ ਜੇ ਦੁਬਾਰੇ ਚੁਣਿਆ ਗਿਆ ਦੀ ਤਨਖਾਹ ਵਧ ਜੂ ਜਾਂ ਤਾਂ ਇਹ ਹੋਵੇ ਵੀ ਮੈਂ ਨਾ ਮਾ ਚੁਣਿਆ ਗਿਆ ਹੁਣ ਤਨਖਾਹ ਵਧ ਹੋਊ ਨਾ ਨਹੀਂ ਹੋਊਗਾ ਸਾਰਾ ਕੁਝ ਸੋ ਬਲਕੇ ਬਲਕੇ ਸਰਕਾਰ ਵੱਲੋਂ ਸੀ ਜਿੰਨੇ ਮਰਜ਼ੀ ਕੰਮ ਕਰਾ ਲੈਂਦਾ ਕੰਮ ਲੈ ਕੇ ਆਏਗਾ ਤਾਂ ਮੈਂ ਸਾਈਨ ਕਰੂੰਗਾ ਆ ਬੰਦਾ ਭਗਤ ਹੈ ਪਰਮਾਤਮਾ ਨੇ ਭਗਤਾਂ ਦੀ ਵੀ ਤਾਂ ਸੁਣਨੀ ਹੁੰਦੀ ਐ। ਉਹ ਭਾਈ ਆਹ ਸ਼ਰੀ ਬੰਦੇ ਨੂੰ ਵੀ ਤਾਂ ਬਿਠਾਉਣਾ ਸੀ ਰੱਬ ਨੇ ਕੁਰਸੀ ਤੇ ਕਿਸੇ ਵਾਸਤੇ ਬੇਲੀ ਵੀ ਕਰਨੀ ਹੁੰਦੀ ਐ ਕੁਰਸੀ। ਧੰਨਵਾਦੀ ਧੰਨਵਾਦੀ ਧੰਨਵਾਦ। ਸੋ ਵੀਰੋ ਮੈਂ ਕਹਿੰਦੇ ਅਕੇ ਕਹਿੰਦਾ ਕੇ ਭਗਵਾਨ ਤਮਾਨ ਸਾਰੇ ਕਬਰ ਸਮੇਤ ਜਲੰਧਰ ਦੀਆਂ ਗਲੀਆਂ ਚ ਤੁਰੇ ਫਿਰਦਾ ਭਾਈ ਮੈਂ ਤੁਰੂੰਗਾ ਯਾਰ ਮੈਂ ਮੈਂ ਪੰਜਾਬ ਵਾਸਤੇ ਮੈਨੂੰ ਜਿੱਥੇ ਮਰਜੀ ਲੈ ਜਾ ਮੈਂ ਤੁਰੂੰਗਾ ਯਾਰ ਮੇਰੇ ਤੇ ਬੰਦੀ ਲਾਈ ਆ ਕਹਿੰਦੇ ਭਗਵਾਨ ਤਮਾਨ ਨੂੰ ਇੱਥੇ ਆਉਣਾ ਚਾਹੀਦਾ ਕਿਉਂ ਨਹੀਂ ਆਉਣਾ ਚਾਹੀਦਾ ਭਾਈ ਆ ਪੰਜਾਬ ਹੈ ਮੇਰਾ ਪੰਜਾਬ ਹੈ ਦੁਕਾਨਾਂ ਨੇ ਮੇਰੀਆਂ ਦੁਕਾਨਾਂ ਨੇ ਕਿਉਂ ਨਹੀਂ ਆਉਣਾ ਚਾਹੀਦਾ ਮੈਨੂੰ ਗਲੀਆਂ ਚ ਮੈਨੂੰ ਦਾਨਸ਼ਬੰਦਾ ਬਸਤੀ ਚ ਮੈਨੂੰ ਬਸਤੀ ਛੇਕ ਬਸਤੀ ਚ ਮੈਨੂੰ ਮਾਨ ਕਬੀਰ ਦਾਸ ਮਹੱਲੇ ਚ ਮੈਨੂੰ ਮੈਨੂੰ ਸਾਰੇ ਆ ਤੁਹਾਡੇ ਵਾਲੇ ਮਹੱਲਿਆਂ ਚ ਆਉਣਾ ਕਿਉਂ ਨਹੀਂ ਚਾਹੀਦਾ ਕੋਈ ਨਹੀਂ ਚਾਹੀਦਾ ਅਗਰ ਭਗਵਾਨ ਜੀ ਵੋਟਾਂ ਮੰਗਦਾ ਕਿਉਂ ਨਹੀਂ ਮੰਗ ਸਕਦਾ ਅਹਿਸਾਸ ਜਲੰਧਰ ਵਾਲਿਓ ਸਰਗੁਣਤਮਾਨ ਜੀ ਜਿੰਦਾਬਾਦ ਜਲੰਧਰ ਵਾਲਿਓ ਅਹਿਸਾਸ ਸਭਕ ਸਿਖਾਇਓ ਦੁਬਾਰਾ ਪੰਜਾਬ ਚ ਕੋਈ ਇਸਤੀਫਾ ਦੇਣ ਦੀ ਹਿੰਮਤ ਨਾ ਕਰੇ ਯਾਰ ਮਜਾਦ ਸਮਝ ਲਿਆ ਯਾਰ ਲੋਕਤੰਤਰ ਨੂੰ ਮਜ਼ਾਕ ਸਮਝ ਲਿਆ ਯਾਰ ਤੁਸੀਂ ਐਮਪੀ ਬਣ ਕੇ ਐਮਪੀ ਬਣੇ ਰੋ ਦੁਬਾਰਾ ਬਣਨ ਦੀ ਕੋਸ਼ਿਸ਼ ਕੀਤੀ ਬਣ ਕੇ ਉਹ ਬੇਲਾ ਕਰਦਾ ਅਰੇੜੀਆਂ ਮੁੱਛਾਂ ਨਹੀਂ ਫਿਰਦਾ ਮੈਂ ਇਹ ਕਹਿੰਦਾ ਸੀ ਮੈਂ ਮੈਂ ਤੁਹਾਨੂੰ ਅੰਦਰਲੀ ਗੱਲ ਦੱਸ ਦਿੰਦਾ ਹੁਣ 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 ਉਹਨੂੰ ਹਰਾਉਣ ਨੂੰ ਫਿਰਦਾ ਵੀ ਇਹਨੇ ਮੈਨੂੰ ਮਰਵਾਇਆ ਮੈਂ ਇਹਨੂੰ ਮਰਵਾਉਂਗਾ ਯਾਰ ਕਿਹੜੇ ਚੱਕਰਾਂ 'ਚ ਲੋਕ ਪਾਤੇ ਯਾਰ ਤੁਸੀਂ ਦੋ ਬੰਦਿਆਂ ਕਰਕੇ ਯਾਰ 15 ਲੱਖ ਬੰਦਾ ਫੂਲੀ ਦੇ ਟੰਗਿਆ ਤੁਸੀਂ ਕਿਹੜੀ ਗੱਲ ਐ ਯਾਰੇ ਸਹੀ ਐ ਨਾ ਮੈਂ ਭਾਸ਼ਣ ਦੇਣ ਨਹੀਂ ਆ ਮੈਂ ਗੱਲ ਕਰ ਪੁੱਛਣ ਆ ਤੁਹਾਨੂੰ ਯਾਰ ਯਾਰ ਇੱਕ ਬੰਦਾ ਐ ਐਮਐਲਏ ਬਣ ਗਿਆ ਸੱਤਾਧਾਰੀ ਪਾਰਟੀ 'ਚੋਂ ਬਣ ਗਿਆ ਜਦੋਂ ਮੈਥੋਂ ਮੈਥੋਂ ਮੈਂ ਕੋਈ ਗ੍ਰਾਂਟ ਨਾ ਦਿੱਤੀ ਹੋਵੇ ਦੁਬਾਰਾ ਅਸਤੀਫਾ ਦੇ ਕੇ ਕਹਿੰਦਾ ਹੁਣ ਮੈਨੂੰ ਇਦੋਂ ਐਮਐਲਏ ਬਣਾਓ ਕੀ ਗੱਲ ਵੀ ਪਹਿਲਾ ਹੈ ਨਹੀਂ ਸੀ ਤਨਖਾਹ ਵੱਜੂਗੀ ਪੈਨਸ਼ਨ ਵੱਜੂਗੀ ਹਾਂ ਤੈਨੂੰ ਆਇਆ ਕਿ ਮੈਂ ਬੀਜੇਪੀ ਵਾਲੇ ਪਾਸੇ ਬਣ ਜਾऊंगा ਤਾਂ ਮੈਨੂੰ ਲੁੱਟ ਦਾ ਮੌਕਾ ਮਿਲ ਜਾ ਉਹ ਤਾਂ ਮਿੱਤਰਾ ਫਿਰ ਉਧਰੋਂ ਵੀ ਬਣ ਜੇਗਾ ਤਾਂ ਮੈਨੂੰ ਨਹੀਂ ਮਿਲਣਾ ਫਿਰ ਉਹ ਤਾਂ ਪਰਚੇ ਪਏ ਨੇ ਫਿਰ ਉਹ ਤਾਂ ਮੈਂ ਤੈਨੂੰ ਪੁੱਛੇ ਰਾ ਸਮਝਾਇਆ ਸੀ ਨਾ ਕਰੇ ਕੰਮ ਨਾ ਕਰ ਪੁਰਾਣੇ ਪੁਰਾਣੇ ਭੁੱਲ ਜਾਂਦੇ ਆ ਕੋਈ ਗੱਲ ਨਹੀਂ ਹੁਣ ਠੀਕ ਕਰ ਲੈ ਨਾ ਬਹੁਤ ਸਿਆਣੇ ਉਹ ਸਿਆਣੇ ਕਹਿੰਦੇ ਆ ਨਾ ਜਿਹੜਾ ਬਾੜਾ ਸਿਆਣਾ ਕਾਹ ਹੁੰਦਾ ਹੈ ਨਾਸ ਉਹ ਕਾਂ ਕਾਂ ਬਸ ਮਨਾ ਤੇਰੀ ਸੋਚ ਤੇ ਕਹਿਣਾ ਚਾਹੁੰਦਾ ਮੈਂ ਕਹਿਣਾ ਚਾਹੁੰਦਾ ਕਿ ਭਾਈ ਲੋਕਤੰਤਰ ਦਾ ਮਜ਼ਾਕ ਡਾਉਣ ਵਾਲਿਆਂ ਨੂੰ ਖੁੰਝੇ ਲਾਓ ਦੁਬਾਰਾ ਜ਼ਿੰਦਗੀ ਚ ਪਰਚਾ ਨਾ ਭਰੇ ਬੰਦਾ ਇਹ ਯਾਰ ਇਹਨੇ ਲੋਕਾਂ ਦਾ ਧੋਖਾ ਕੀਤਾ ਲੋਕਾਂ ਨਾਲ ਨਹੀਂ ਜਮਾਨਤ ਹੁਣ ਜਦ ਤੋ ਜੂ ਅਗਲੀ ਬਾਰ ਮੈਂ ਤਾਂ ਕਹਿਣਾ ਕਾਨੂੰਨ ਲਿਆਈਏ ਆਪਾਂ ਕਿ ਜਿਹੜਾ ਐਦਾਂ ਧੋਖਾ ਦੇਵੇਂ ਉਹ ਦੁਬਾਰਾ ਜ਼ਿੰਦਗੀ ਚ ਬੋਟਾ ਚ ਖੜਾ ਨਾ ਹੋ ਸਕੇ ਕਿ ਚੋਟਾ ਛੱਡ ਕੇ ਚਲੇ ਜਾਂਦੇ ਆ ਮੈਂ ਐਮਪੀ ਰਿਆਂ ਮੈਂ ਦੋ ਵਾਰੀ ਐਮਪੀ ਰਿਆਂ ਮੈਂ ਦੋਨੋਂ ਵਾਰੀ ਬ੍ਰੋਤੀ ਤੇ ਐਮਪੀ ਰਿਆਂ 14 ਤੋਂ 19 ਤੱਕ ਮੈਂ ਐਮਪੀ ਰਿਆਂ 14 ਤੋਂ 17 ਤੱਕ ਅਕਾਲੀ ਦਲ ਸੀ 17 ਤੋਂ 22 ਤੱਕ ਮੈਂ ਐਮਪੀ ਰਿਆਂ 17 ਤੋਂ 22 ਤੱਕ ਕੈਪਟਨ ਸੀ ਮੈਂ ਤਾਂ ਕਦੇ ਅਸਤੀਫਾ ਦਿੱਤਾ ਨਹੀਂ ਵੀ ਮੈਂ ਉਧਰਲੇ ਪਾਸੇ ਹਾਂ ਜੀ ਕਿਉਂਕਿ ਮੈਨੂੰ ਪਤਾ ਸੀ ਨਾ ਪੈਸੇ ਖਾਣੇ ਨਹੀਂ ਕੰਮ ਮੇਰੇ ਰੁਕਣੇ ਨਹੀਂ ਮੈਨੂੰ ਕੀ ਪ੍ਰੋਬਲਮ ਹੈ 22 ਚ ਕਿਉਂਕਿ ਮੈਂ ਮੁੱਖ ਮੰਤਰੀ ਬਣ ਗਿਆ ਇਸੇ ਕਰਕੇ ਮੈਨੂੰ ਅਸਤੀਫਾ ਦੇਣਾ ਪਿਆ ਅੱਜ ਸਗਰੂਰ ਤੋਂ ਮੀਤ ਹੈ ਪਰ ਜੇ ਕੋਈ ਐਦਾਂ ਦੇ ਹਾਲਾਤ ਨੇ ਤਾਂ ਅਸਤੀਫਾ ਦੇ ਦੋ ਪਰ ਇਹਦਾ ਮਤਲੇ ਥੋੜੀ ਹੈ ਕਿ ਮੈਂ ਐਮਪੀ ਬਣ ਗਿਆ ਮੈਂ ਜੀ ਸਰਕਾਰ ਵਾਲੇ ਪਾਸੋਂ ਨਹੀਂ ਬਣਿਆ ਮੈਂ ਹੁਣ ਅਸਤੀਫਾ ਦੇਉਂਗਾ ਹੁਣ ਮੈਨੂੰ ਉਧਰੋਂ ਵੋਟਾਂ ਪਾਓ ਓ ਹਜੇ ਓਏ ਸ਼ੀਤਲ ਸਿਆ ਓਏ ਹਜੇ ਤੇਰੇ ਮੈਨੂੰ ਲੱਗਦਾ ਝਾੜੂ ਵਾਲੇ ਪੋਸਟਰ ਵੀ ਲੱਗੇ ਪਏ ਹੋਣ ਓਏ ਹਜੇ ਇੱਥੇ ਕਿਤੇ ਲੱਗੇ ਪਏ ਹੋਣੇ ਹਜੇ ਓਏ ਉਹ ਉਹ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਹਜੇ ਉਹਦਾ ਰੰਗ ਜਾਂ ਫਿੱਟ ਲੈਣ ਦਿੰਦਾ ਹੁਣ ਫੁੱਲ ਵਾਲੇ ਲਾ ਲੈ ਸੋ ਮੇਰੇ ਨਾਲ ਨਾ ਪੰਗਾ ਲਿਓ ਮੈਂ ਇਹਨੂੰ ਕਹਿਣਾ ਵੱਡੇ ਇਨਕਲਾਬੀ ਆਗੇ ਤਿਆਗ ਕਰਨੇ ਪੈਂਦੇ ਆ ਲੋਕਾਂ ਦੇ ਜਨਮ ਚ ਵਸਣ ਵਾਸਤੇ ਤੁਹਾਡੇ ਵਾਂਗੂ ਅਸੀਂ ਤੁਹਾਡੇ ਵਾਂਗੂ ਅਸੀਂ ਨਸ਼ਿਆਂ ਨਸ਼ਿਆਂ ਦੇ ਐਨਡੀਪੀਐਸ ਦੇ ਕੇਸ ਪਏ ਨੇ ਨਸ਼ੇ ਬਕੌਣ ਚ ਲਾਟਰੀਆਂ ਚ ਮੈਂ ਬਥੇਰਾ ਕਹਾਂ ਓਏ ਨਾ ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਕਿ ਮੈਨੂੰ ਫਲਾਣੇ ਨੇ ਕਿਹਾ ਸੀ ਫਲਾਣੇ ਦੇ ਘਰ ਵਾਲੀ ਫਲਾਣੇ ਨੂੰ ਐ ਕਮਾਲ ਹੈ ਯਾਰ ਅਸੀਂ ਮੈਂ ਪੈਸੇ ਕਮਾਉਣੇ ਹੁੰਦੇ ਬਾਬੇ ਮੈਂ ਅੱਜ ਤੋਂ 20 ਸਾਲ ਪਹਿਲਾਂ 25 ਲੱਖ ਰੁਪਏ ਇੱਕ ਪ੍ਰੋਗਰਾਮ ਦਾ ਲੈਣਾ ਸੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਕਮਾ ਲੈਂਦਾ ਬਥੇਰੇ ਮੈਂ ਇਥੋਂ ਇਥੋਂ ਲੋਕਾਂ 'ਚੋਂ ਪੈਸੇ ਕਮਾਉਂਗਾ ਹਰੇਕ ਨੂੰ ਹਰ ਇੱਕ ਵਾਰਗਾ ਨਹੀਂ ਸਮਝਿਆ ਹੁੰਦਾ ਸੀਤਲ ਸਿਆ ਕੱਲ ਯਾਦ ਕਰ ਲੈ ਮੇਰੀ ਅੱਜ ਬਹੁਤੇ ਜਿਹੜੇ ਤੂੰ ਕਰਨੇ ਆ ਤੂੰ ਕਰ ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪੈਣੀ ਕਿਤੇ ਮੈਂ ਕਰ ਦੂੰਗਾ ਮੈਂ 5 ਤਰੀਕ ਨੂੰ 5 ਤਰੀਕ ਨੂੰ ਕੋ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ ਫਿਰ ਮੇਰਾ ਵੀ ਚੈਲੰਜ ਹੈ ਤੂੰ 5 ਤਰੀਕ ਦੀ ਵੇਟ ਕਿਉਂ ਕਰਦਾ 5 ਤਰੀਕ ਦੀ ਵੇਟ ਕਿਉਂ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ ਹੁਣੇ ਕਰ ਅੱਜ ਸ਼ਾਮ ਨੂੰ ਕਰ ਕਮਾਲ ਹੈ ਯਾਰ ਕਿਸੇ ਤੇ ਵੀ ਇਲਜ਼ਾਮ ਲਾ ਦਿੰਦੇ ਹੋ ਯਾਰ ਕੇਜਰੀਵਾਲ ਤੇ ਜਾਮ ਲਾਤਾ ਫਲਾਨੇ ਬੰਦੇ ਨੇ ਕਿਹਾ ਸੀ ਕੇਜਰੀਵਾਲ ਨੇ ਐ ਕਿਹਾ ਉਹਨੂੰ ਐਨੇ ਪੈਸੇ ਦੇ ਦੇ ਕੇਜਰੀਵਾਲ ਤੇ ਵਿਚਨਾਮੋ ਨਿਸ਼ਾਨ ਨਹੀਂ ਉਹ ਚੱਕ ਕੇ ਜੇਲ੍ਹ ਚ ਮਾਰਿਆ ਹੁਣ ਫਿਰ ਆਪ ਦਾ ਹਾਂਪ ਨੂੰ ਜੇਲ੍ਹ ਦੇਖਦੀ ਹੈ ਨਾ ਇਹਨੇ ਬੰਦਾ 5 ਤਰੀਕ ਕਿਉਂ ਕਹੀ ਹੈ ਇਹਨੂੰ ਆਇਆ 5 ਤਰੀਕ ਤੱਕ ਡਰ ਕੇ ਮੇਰੇ ਨਾਲ ਗੱਲ ਕਰਨ ਲੈਣਗੇ ਵੀ ਐ ਕਰ ਤੈਨੂੰ ਛੱਡ ਉਹ ਮੈਂ ਨਹੀਂ ਛੱਡਦਾ ਤੂੰ ਲਾਲ ਜਾਮ ਜਿਹੜੇ ਲਾਉਣੇ ਤੂੰ ਭਗਤ ਸਿੰਘ ਨਾਲ ਦੁੱਗਣੀ ਤੋਂ ਜ਼ਿਆਦਾ ਉਮਰ ਜਿਵੇਂ ਬੈਠਾ ਭਗਤ ਸਿੰਘ ਨਾਲੋਂ ਦੁੱਗਣੀ ਤੋਂ ਜ਼ਿਆਦਾ ਉਮਰ ਜਿਵੇਂ ਬੈਠਾ ਅੱਜ ਕੱਲ ਮਰਦਾ ਅੱਜ ਮਰ ਜੂਗਾ ਮੈਂ ਪਰ ਐਸ ਤਾਂ ਤੇਰੇ ਵਰਗੇ ਇਹ ਜੇ ਗਦਾਰਾਂ ਦਾ ਲੋਕਾਂ ਦੇ ਧੋਖੇ ਵੱਜ ਜਾਂਦਾ ਮੈਂ ਕੋਈ ਲਿਹਾਜ਼ ਨਹੀਂ ਕਰਨਾ ਦੇਖ ਲਈ ਹੁੰਦਾ ਦੀ ਆਉਣ ਕਰ ਕੱਲ੍ਹ ਆ ਯਾਰ ਕੋਈ ਐਸੇ ਗਲੀਆਂ ਚ ਫੇਰ ਫੇਰ ਲਾਤੇ ਯਾਰ ਅਸਤੀਫਾ ਦੇ ਕੇ ਹੁਣ ਮੈਨੂੰ ਪਾਓ ਜੀ ਹੁਣ ਮੈਨੂੰ ਇਧਰੋਂ ਪਾਓ ਜੀ ਕਿਉਂ ਪਾਓ ਜੀ ਜਮਾਨਤ ਜਬਤ ਕਰਾਓ ਇਹਨਾਂ ਦੀਆਂ ਜਮਾਨਤਾ ਜਬਤ ਕਰਾਓ ਇਹਨਾਂ ਦੀ